ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਤੋਂ ਰਣਜੀਤ ਸਿੰਘ ਗਿੱਲ ਨੇ ਅਸਤੀਫਾ ਦਿੱਤਾ ਸੀ, ਜਿਸ ਤੋਂ ਬਾਅਦ ਰਾਤ ਨੌਂ ਵਜੇ ਰਣਜੀਤ ਸਿੰਘ ਗਿੱਲ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ। ਤਾਂ ਸਵੇਰੇ ਤੜਕਸਾਰ ਹੀ ਵਿਜੀਲੈਂਸ ਵਿਭਾਗ ਨੇ ਰਣਜੀਤ ਸਿੰਘ ਗਿੱਲ ਦੇ ਜੋ ਦਫ਼ਤਰਾਂ ਦੇ ਉੱਤੇ ਤੇ ਨਾਲ ਉਹਨਾਂ ਦੇ ਘਰ ਤੇ ਰੇਡ ਕੀਤੀ ਹੈ। ਇਸ ਨੂੰ ਲੈ ਕੇ ਕਈ ਘੰਟੇ ਹੋ ਗਏ ਰਣਜੀਤ ਸਿੰਘ ਗਿੱਲ ਦੇ ਘਰ ਤੇ ਨਾਲ ਦਫ਼ਤਰਾਂ ਤੇ ਰੇਡ ਚੱਲ ਰਹੀ ਹੈ, ਪਰ ਦੂਜੇ ਪਾਸੇ ਉਹਨਾਂ ਦੇ ਨਾਲ ਦੇ ਸਾਥੀ ਕੀ ਸੋਚ ਰਹੇ ਨੇ ਕਿ ਆਖਰ ਇਹ ਰੇਡ ਦਾ ਕਾਰਨ ਕੀ ਬਣਿਆ, ਕਿਉਂਕਿ ਇੰਨੇ ਸਾਲ ਹੋ ਗਏ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਣਜੀਤ ਸਿੰਘ ਗਿੱਲ ਸੀ, ਅੱਜ ਤੱਕ ਵਿਜੀਲੈਂਸ ਵਿਭਾਗ ਦੀ ਕੋਈ ਰੇਡ ਇਸ ਤਰੀਕੇ ਦੀ ਨਹੀਂ ਹੋਈ। ਭਾਵੇਂ ਇਨਕਮ ਟੈਕਸ ਦੀਆਂ ਜੋ ਰੂਟੀਨ ਦੇ ਵਿੱਚ ਚੈਕਿੰਗ ਹੁੰਦੀਆਂ ਨੇ, ਜ਼ਰੂਰ ਹੋਈਆਂ ਨੇ, ਪਰ ਇਹ ਰੇਡ ਦੇ ਪਿੱਛੇ ਕੋਈ ਰਾਜਨੀਤੀ ਹੈ ਜਾਂ ਫਿਰ ਕਿਤੇ ਨਾ ਕਿਤੇ ਕਾਰਵਾਈ ਵਿਜੀਲੈਂਸ ਸਹੀ ਕਰ ਰਹੀ ਹੈ, ਉਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਹਰਦੀਪ ਖਿਜ਼ਰਾਬਾਦ ਤੋਂ ਸਾਡੇ ਨਾਲ ਨੇ, ਜੋ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਫੀ ਅਹੁਦਿਆਂ 'ਤੇ ਵੀ ਰਹੇ ਨੇ ਤੇ ਰਣਜੀਤ ਸਿੰਘ ਗਿੱਲ ਦੇ ਬਿਲਕੁਲ ਨਜ਼ਦੀਕੀ ਨੇ। ਹਰਦੀਪ ਜੀ, ਜਿਹੜੀ ਇਹ ਕਾਰਵਾਈ ਹੋਈ ਰਣਜੀਤ ਸਿੰਘ ਗਿੱਲ ਦੇ ਉੱਤੇ, ਤਾਂ ਇਸ ਨੂੰ ਲੈ ਕੇ ਰੇਡ ਚੱਲ ਰਹੀ ਹੈ ਵਿਜੀਲੈਂਸ ਵਿਭਾਗ ਦੀ, ਇਸ ਰੇਡ ਨੂੰ ਕਿਵੇਂ ਦੇਖਦੇ ਹੋ ਕਿ ਕੁਛ ਨਾ ਕੁਛ ਕਾਲਾ ਮਾਲਾ ਹੈ ਵਿੱਚ, ਕੁਛ ਨਾ ਕੁਛ ਗਲਤੀਆਂ ਹੋਈਆਂ ਰਣਜੀਤ ਸਿੰਘ ਗਿੱਲ ਤੋਂ ਤਾਂ ਕਰਕੇ ਰੇਡ ਹੋਈ ਹੈ, ਜਾਂ ਫਿਰ ਰਾਜਨੀਤਿਕ ਕਾਰਨ ਇਹ ਪ੍ਰੇਰਿਤ ਹੈ ਸਾਰਾ?
ਸਭ ਤੋਂ ਪਹਿਲਾਂ ਤੇਜੀ ਜੀ, ਐਚ ਐਨ ਵਨ ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਸੋ ਜੋ ਵਿਜੀਲੈਂਸ ਦੀ ਰੇਡ ਜਿਹੜੀ ਸਰਦਾਰ ਰਣਜੀਤ ਸਿੰਘ ਦੇ ਅੱਜ ਸਵੇਰੇ ਤੜਕਸਾਰ ਹੋਈ ਹੈ, ਮੈਂ ਉਹਦੇ ਸਖਤ ਸ਼ਬਦਾਂ 'ਚ ਨਿੰਦਾ ਕਰਦਾ, ਕਿਉਂਕਿ ਰਾਤ ਹੀ ਸਰਦਾਰ ਰਣਜੀਤ ਸਿੰਘ ਨੇ ਬੀਜੇਪੀ ਜੁਆਇਨ ਕੀਤੀ, ਕਿਉਂਕਿ ਅਸੀਂ ਬੜਾ ਲੰਬਾ ਸਮਾਂ ਸਰਦਾਰ ਰਣਜੀਤ ਸਿੰਘ ਗਿੱਲ ਦੇ ਨਾਲ ਰਾਜਨੀਤਿਕ ਤੌਰ 'ਤੇ ਬੜਾ ਲੰਬਾ ਸਹੀ ਸਮਾਂ ਅਸੀਂ ਹਲਕੇ ਦੇ ਵਿੱਚ ਉਹਨਾਂ ਦੇ ਨਾਲ ਵਿਚਰੇ ਆ, ਕਿਉਂਕਿ ਪਹਿਲਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ। ਚਲੋ ਉਹਨਾਂ ਦੀ ਆਪਣੀ ਸੋਚ ਦੇ ਮੁਤਾਬਕ ਉਹਨਾਂ ਨੇ ਅਕਾਲੀ ਦਲ ਛੱਡਿਆ, ਬੀਜੇਪੀ ਜੁਆਇਨ ਕੀਤੀ। ਅਸੀਂ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚਟਾਨ ਵਾਂਗ ਖੜ੍ਹੇ ਆ। ਪਰ ਜੋ ਸਾਡੀਆਂ ਏਜੰਸੀਆਂ ਏ, ਚਾਹੇ ਉਹ ਵਿਜੀਲੈਂਸ ਹੈ, I D ਹੈ, ਜਿਹੜੀਆਂ ਏਜੰਸੀਆਂ ਨੂੰ ਇਸ ਤਰੀਕੇ ਵਰਤਣਾ, ਮੇਰਾ ਕਹਿਣ ਦਾ ਭਾਵ ਇਹ ਹੈ ਵੀ ਇਹ ਲੋਕਾਂ ਦੇ ਲਈ, ਪੰਜਾਬ ਦੇ ਲਈ ਇੱਕ ਚਿੰਤਾਜਨਕ ਹੈ। ਸੋ ਰਣਜੀਤ ਸਿੰਘ ਨੂੰ ਬੱਚਾ ਬੱਚਾ ਜਾਣਦਾ, ਅਸੀਂ ਬੜਾ ਲੰਬਾ ਸਮਾਂ ਉਹਨਾਂ ਦੇ ਨਾਲ ਰਹੇ। ਇੱਕ ਬੜੀ ਵਧੀਆ ਇਮਾਨਦਾਰ ਸ਼ਖਸੀਅਤ ਹੈ, ਨੇਕ ਇਨਸਾਨ ਹਨ। ਕੋਈ ਮੈਨੂੰ ਨਹੀਂ ਲੱਗਦਾ ਕੋਈ ਰਣਜੀਤ ਸਿੰਘ ਗਿੱਲ ਦੇ ਵਿੱਚ ਕੋਈ ਐਸਾ ਕੋਈ ਔਗਣ ਹੋਏਗਾ ਕਿ ਵਿਜੀਲੈਂਸ ਨੂੰ ਉਹਨਾਂ ਦੀ ਕੋਠੀ ਤੱਕ ਜਾਣਾ ਪੈ ਗਿਆ।
ਪਰ ਦੂਜੇ ਪਾਸੇ ਦੱਸਿਆ ਰਿਹਾ ਕਿ ਬਿਕਰਮ ਮਜੀਠੀਆ ਨਾਲ ਵੀ ਤਾਰ ਜੁੜ ਸਕਦੇ ਨੇ ਰਣਜੀਤ ਸਿੰਘ ਗਿੱਲ ਦੇ, ਕਿਉਂਕਿ ਪੈਸੇ ਦਾ ਲੈਣ ਦੇਣ ਦਾ ਮਾਮਲਾ ਚੱਲ ਰਿਹਾ ਹੈ।
ਕਿਉਂਕਿ ਸਰਦਾਰ ਬਿਕਰਮ ਬਿਕਰਮਜੀਤ ਸਿੰਘ ਮਜੀਠੀਆ 'ਤੇ ਜੋ ਕਾਰਵਾਈ ਹੋਈ ਹੈ, ਉਹ ਵੀ ਪੰਜਾਬ ਦੇ ਸਾਹਮਣੇ ਹੀ ਹੈ, ਲੋਕਾਂ ਦੇ ਸਾਹਮਣੇ ਹੀ ਹੈ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਝ ਸਾਹਮਣੇ ਆ ਜਾਏਗਾ, ਸੱਚਾਈ ਜੋ ਵੀ ਹੋਏਗੀ। ਲੇਕਿਨ ਮੈਂ ਫਿਰ ਇਹੀ ਕਹਿੰਦਾ ਵੀ ਜਿਹੜੀਆਂ ਇਹ ਏਜੰਸੀਆਂ ਏ, ਇਹਨਾਂ ਦੀ ਸਹੀ ਲੋਕਾਂ ਦੇ ਭਲੇ ਦੇ ਲਈ ਵਰਤੋਂ ਹੋਣੀ ਚਾਹੀਦੀ ਹੈ, ਨਾ ਕਿ ਰਾਜਨੀਤਿਕ ਤੌਰ 'ਤੇ। ਇਹ ਮੰਦਭਾਗੀ ਗੱਲ ਹੈ।
ਦੱਸਿਆ ਜਾ ਰਿਹਾ ਕਿ ਜੋ ਹੁਣ ਰੇਡ ਹੋਈ ਹੈ ਵਿਜੀਲੈਂਸ ਵਿਭਾਗ ਦੀ, ਤਾਂ ਰਾਤ ਦੱਸਿਆ ਰਿਹਾ ਕਿ ਜਿਸ ਤਰੀਕੇ ਨਾਲ ਇਹ ਕਾਰਵਾਈ ਹੋਣੀ ਸੀ ਤਾਂ ਦਬਾਅ ਬਣਾਇਆ ਜਾ ਰਿਹਾ ਸੀ ਰਣਜੀਤ ਸਿੰਘ ਗਿੱਲ ਦੇ ਉੱਤੇ। ਇਸ ਤਰੀਕੇ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਾਂ ਤਾਂ ਆਮ ਆਦਮੀ ਪਾਰਟੀ ਜੁਆਇਨ ਕਰ ਲਓ, ਨਹੀਂ ਤਾਂ ਫਿਰ ਕਾਰਵਾਈ ਹੋਵੇਗੀ। ਇਸ ਤਰੀਕੇ ਦੇ ਕੋਈ ਤੁਹਾਡੇ ਨਾਲ ਗੱਲਬਾਤ ਹੋਈ, ਉਹ ਧਿਆਨ ਚ ਆਇਆ ਜਾਂ ਫਿਰ ਸੂਤਰਾਂ ਤੋਂ ਹਵਾਲੇ ਤੋਂ ਹੀ ਇਸ ਤਰੀਕੇ ਦੀਆਂ ਅਫਵਾਹਾਂ ਨੇ ਇਹ?
ਨਹੀਂ, ਐਸੀ ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਪਰ ਮੈਂ ਇਨਸਾਨੀਅਤ ਤੌਰ 'ਤੇ ਇੱਕ ਗੱਲ ਜ਼ਰੂਰ ਸਮਝਦਾ ਅਤੇ ਦੱਸਦਾ ਏ ਵੀ ਹਰ ਇੱਕ ਬੰਦੇ ਦਾ ਆਪਣਾ ਅਧਿਕਾਰ ਖੇਤਰ ਹੈ, ਆਪਣੀ ਉਹਦੀ ਵਿਚਾਰਧਾਰਾ ਹੈ, ਉਹ ਕਿਸ ਪਾਰਟੀ ਨੂੰ ਜੁਆਇਨ ਕਰਨਾ ਚਾਹੁੰਦਾ, ਉਹ ਕਿਸ ਪਾਰਟੀ ਦੇ ਵਿੱਚ ਜਾ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ। ਹੁਣ ਗਿੱਲ ਸਾਹਿਬ ਨੇ ਅਕਾਲੀ ਦਲ ਛੱਡਿਆ, ਲੇਕਿਨ ਅਸੀਂ ਅਕਾਲੀ ਦਲ ਨਾਲ ਹੈ। ਅਸੀਂ ਲੰਬਾ ਸਮਾਂ ਸਾਡੇ ਵੱਡੇ ਭਰਾ ਦੇ ਨਾਲ, ਸਾਡੇ ਉਹਦੇ ਇੱਕ ਭਰਾਵਾਂ ਦੀ ਤਰ੍ਹਾਂ ਰਿਸ਼ਤਾ ਸਾਡਾ, ਲੇਕਿਨ ਉਹਨਾਂ ਨੇ B P B J P join ਕੀਤੀ ਹੈ, ਉਹਨਾਂ ਦਾ ਆਪਣੀ ਵਿਚਾਰ ਹੈ, ਉਹਨਾਂ ਦੇ ਵਿਚਾਰ ਉੱਧਰ ਮਿਲੇ, ਉਹਨਾਂ ਨੇ ਜੁਆਇਨ ਕਰ ਲਈ, ਲੇਕਿਨ ਅਸੀਂ ਅੱਜ ਵੀ ਅਕਾਲੀ ਦਲ ਨਾਲ ਹੈ। ਇਹ ਨਹੀਂ ਹੈ, ਇੱਕ ਹਰ ਇੱਕ ਬੰਦੇ ਦਾ ਆਪਣਾ ਵਿਚਾਰ ਹੈ, ਉਹਨਾਂ ਕਿਸ ਪਾਰਟੀ ਦੇ ਵਿੱਚ ਜਾ ਕੇ ਲੋਕਾਂ ਦੀ ਸੇਵਾ ਕਰਨੀ ਹੈ।
ਇਹ ਸਰਕਾਰ ਵੱਲੋਂ ਲੱਗਦਾ ਕਿ ਫਿਰ ਕਰਵਾਈ ਗਈ ਹੈ ਵਿਜੀਲੈਂਸ ਰੇਡ ਜਾਂ ਫਿਰ ਕਿਤੇ ਨਾ ਕਿਤੇ ਕੁਛ ਕੁਛ ਪੁਖਤਾ ਸਬੂਤ ਵਿਜੀਲੈਂਸ ਨੂੰ ਮਿਲੇ ਹੋਣਗੇ ਤਾਂ ਰੇਡ ਹੋਈ ਹੈ?
ਕਿਉਂਕਿ ਜੋ ਟਾਈਮ ਹੈ, ਰਾਤ ਨੂੰ ਉਹਨਾਂ ਨੇ ਜੁਆਇਨ ਕੀਤਾ, ਸਵੇਰੇ ਸਾਝਰੇ ਹੀ ਵਿਜੀਲੈਂਸ ਦੀ ਰੇਡ ਹੋ ਗਈ। ਇਹ ਕਿਤੇ ਨਾ ਕਿਤੇ ਇਹ ਲੋਕਾਂ ਦੇ ਵਿੱਚ ਸੁਨੇਹਾ ਜ਼ਰੂਰ ਜਾਂਦਾ ਵੀ ਇਹ ਬਦਲੇ ਦੀ ਭਾਵਨਾ ਨਾਲ ਕੀਤੀ ਹੋਈ ਰੇਡ ਹੈ।
ਅੱਛਾ, ਤੁਸੀਂ ਲੰਬਾ ਸਮਾਂ ਰਹੇ ਰਣਜੀਤ ਸਿੰਘ ਗਿੱਲ ਨਾਲ, ਪਹਿਲਾਂ ਵੀ ਕੋਈ ਇਸ ਤਰੀਕੇ ਦੀ ਵਿਜੀਲੈਂਸ ਦੀ ਰੇਡ ਹੋਈ ਹੈ ਉਹਨਾਂ ਤੇ ਜਾਂ ਫਿਰ ਕਿਤੇ ਇਨਕਮ ਟੈਕਸ ਦੀ ਰੂਟੀਨ ਹੀ ਹੁੰਦੀ ਸੀ ਰੇਡ?
ਕਿਉਂਕਿ ਪੈ ਜਿਹੜਾ ਇਨਕਮ ਟੈਕਸ ਦਾ ਜਿਹੜਾ ਹੈਗਾ ਇਹ ਰੂਟੀਨ 'ਚ ਹੁੰਦਾ, ਕਿਉਂਕਿ ਉਹ ਵੱਡੇ ਬਿਜ਼ਨਸਮੈਨ ਹੈ, ਇਹ ਤਾਂ ਚੱਲਦਾ ਹੀ ਰਹਿੰਦਾ। ਪਰ ਕਦੀ ਰਣਜੀਤ ਸਿੰਘ ਗਿੱਲ ਦੇ ਕੋਈ ਉਹਨਾਂ ਦੇ ਔਰੇ ਦੇ ਵਿੱਚ, ਉਹਨਾਂ ਦੇ ਬਿਜ਼ਨਸ ਤੌਰ 'ਤੇ ਕਦੀ ਅਸੀਂ ਕੋਈ ਇਹੋ ਜਿਹੀ ਗੱਲ ਸੁਣੀ ਨਹੀਂ ਹੈ ਵੀ ਕਦੀ ਵੀ ਕਿਸੇ ਰਣਜੀਤ ਸਿੰਘ ਗਿੱਲ ਨੇ ਕਿਸੇ ਦੇ ਨਾਲ ਕੋਈ ਧੋਖੇਬਾਜ਼ੀ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ ਹੋਵੇ।
ਅੱਛਾ, ਹੁਣ ਦੱਸਿਆ ਕਿ ਬੀਤੇ ਦਿਨ ਤੋਂ ਜੋ ਮੀਟਿੰਗਾਂ ਚੱਲ ਰਹੀਆਂ ਸੀ ਰਣਜੀਤ ਸਿੰਘ ਗਿੱਲ ਦੀਆਂ ਹਲਕੇ ਦੇ ਵਿੱਚ, ਕਾਫੀ ਇਕੱਠ ਵੀ ਵੇਖਣ ਨੂੰ ਮਿਲੇ, ਤਾਂ ਤਿੰਨ ਤਰੀਕ ਨੂੰ ਦੱਸਿਆ ਕਿ ਉੱਚ ਪੱਧਰ ਤੇ ਜੁਆਇਨ ਹੋਣ ਜਾ ਰਹੇ ਸੀ, ਕਾਫੀ ਵਰਕਰਾਂ ਨੇ ਸ਼ਾਮਲ ਹੋਣਾ ਸੀ ਤੇ ਹੈਲੀਪੈਡ ਵੀ ਬਣ ਰਹੇ ਸੀ, ਦੋ ਮੰਤਰੀ ਦੱਸਿਆ ਰਹੇ ਕੇਂਦਰ ਤੋਂ ਆਉਣੇ ਸੀ, ਤਾਂ ਲੱਗਦਾ ਕਿ ਉਸ ਜੁਆਇਨਿੰਗ ਨੂੰ ਲੈ ਕੇ ਕਿਤੇ ਨਾ ਕਿਤੇ ਸਰਕਾਰ ਫਿਰ ਡਰੀ ਹੈ, ਪੰਜਾਬ ਸਰਕਾਰ ਤਾਰ ਕੇ ਇਸ ਤਰੀਕੇ ਦੀ ਕਾਰਵਾਈ, ਤੁਸੀਂ ਸਮਝਦੇ ਹੋ?
ਦੇਖੋ, ਇਹ ਤਾਂ ਹੁਣ ਰਣਜੀਤ ਸਿੰਘ ਗਿੱਲ ਨੇ ਕਿਸ ਤਰੀਕੇ ਦੇ ਨਾਲ ਰਲਣਾ ਸੀ, ਕਿਉਂਕਿ ਉਹਨਾਂ ਦੀਆਂ ਮੀਟਿੰਗਾਂ ਤੋਂ ਚੱਲਦੀਆਂ ਸੀ, ਉਹ ਤਾਂ ਸੋਸ਼ਲ ਮੀਡੀਆ 'ਤੇ ਆਮ ਆਪਾਂ ਦੇਖ ਹੀ ਰਹੇ ਸੀਗੇ, ਮੀਟਿੰਗਾਂ ਚੱਲਦੀਆਂ ਸੀ, ਲੇਕਿਨ ਉਹਨਾਂ ਨੇ ਕਿਸ ਨੇ ਉਹਨਾਂ ਨੂੰ ਰਲਾਉਣਾ ਸੀ, ਵੱਡੇ ਕਿਸੇ ਲੀਡਰ ਨੇ ਸੈਂਟਰ ਤੋਂ ਆਉਣਾ ਸੀ, ਨਹੀਂ ਆਉਣਾ, ਤਾਂ ਗਿੱਲ ਸਾਹਿਬ ਦੱਸ ਸਕਦੇ ਆ ਵੀ ਜਿਹੜੀ ਪੰਜਾਬ ਸਰਕਾਰ ਨੇ ਜਿਹੜੀ ਵਿਜੀਲੈਂਸ ਦੀ ਰੇਡ ਦੇ ਨਾਲ ਜੋ ਕਾਰਵਾਈ ਰਣਜੀਤ ਸਿੰਘ ਗਿੱਲ 'ਤੇ ਕੀਤੀ ਹੈ, ਲੇਕਿਨ ਅਸੀਂ ਇਹ ਜ਼ਰੂਰ ਕਹਿੰਦੇ ਆ ਵੀ ਇਹ ਮੰਦਭਾਗਾ, ਇਹ ਹੋਣਾ ਨਹੀਂ ਚਾਹੀਦਾ, ਕਿਉਂਕਿ ਇਹ ਰਾਜਨੀਤੀ ਹੈ ਜਿਹੜੀ ਬੜੀ ਨੀਵੇਂ ਪੱਧਰ 'ਤੇ ਆ ਗਈ। ਹੌਲੀ ਹੌਲੀ ਇਹ ਅੱਜ ਐਡੇ ਲੀਡਰਾਂ ਤੋਂ ਇੱਕ ਏਜੰਸੀਆਂ ਨੂੰ ਵਰਤ ਕੇ ਸਰਕਾਰਾਂ ਜਿਹੜਾ ਇਹ ਕੰਮ ਕਰਵਾ ਰਹੀਆਂ ਵੀ ਤੁਸੀਂ ਸਾਡੀ ਪਾਰਟੀ ਜੁਆਇਨ ਕਰੋ ਦੂਜੀ, ਇਹ ਤਾਂ ਹਰ ਇੱਕ ਬੰਦੇ ਦਾ ਅਧਿਕਾਰ ਖੇਤਰ ਹੈ। ਇਹ ਤਾਂ ਫਿਰ ਇੱਕ ਤਰ੍ਹਾਂ ਨਾਲ ਨਾਲ ਇੱਕ ਨਾਦਰਸ਼ਾਹੀ ਫਰਮਾਨ ਹੋ ਗਿਆ ਵੀ ਤੁਸੀਂ ਉੱਧਰ ਨਹੀਂ, ਜੇ ਤੁਹਾਡੇ ਕੋਲ ਪਾਵਰ ਹੈ ਤੁਸੀਂ ਉੱਧਰ ਨਹੀਂ ਜਾ ਸਕਦੇ, ਤੁਸੀਂ ਇੱਧਰ ਆਓ। ਲੇਕਿਨ ਇਹ ਲੋਕਤੰਤਰ ਦਾ ਲੋਕਤੰਤਰ ਵਾਸਤੇ ਇੱਕ ਖਤਰੇ ਦੀ ਘੰਟੀ ਹੈ, ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਲਈ। ਸੋ ਮੈਂ ਇਸ ਕਾਰਵਾਈ ਦੀ ਸ਼ਬਦ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ।
ਕੁਛ ਲੱਗਦਾ ਮਿਲੇਗਾ ਵਿਜੀਲੈਂਸ ਨੂੰ ਰਣਜੀਤ ਸਿੰਘ ਗਿੱਲ ਦੀ ਕੋਠੀ 'ਚੋਂ ਕੋਈ, ਜਾਂ ਫਿਰ ਕਿਤੇ ਨਾ ਕਿਤੇ ਸਰਕਾਰ ਨੂੰ ਜਿਹੜੀ ਰਾਜਨੀਤੀ ਤੁਸੀਂ ਕਹਿ ਰਹੇ ਰਾਜਨੀਤੀ ਪ੍ਰੇਰਿਤ ਹੀ ਰੇਡ ਕੀਤੀ ਗਈ ਹੈ ਕਿ ਯੂ ਟਰਨ ਕਰਨਾ ਪਵੇ ਕੁਛ?
ਦੇਖੋ, ਜੋ ਅਸੀਂ ਅੱਠ ਦਸ ਸਾਲ ਤੋਂ, ਅੱਠ ਸਾਲ ਤੋਂ, ਸਤਾਰਾਂ ਤੋਂ ਗਿੱਲ ਸਾਹਿਬ ਨੇ ਅਕਾਲੀ ਦਲ ਜੁਆਇਨ ਕੀਤਾ ਸੀ, ਉਦੋਂ ਤੋਂ ਅਸੀਂ ਨਾਲ ਹੈ।
ਜੋ ਅਸੀਂ ਅੱਠ ਸਾਲ ਦੇ ਵਿੱਚ ਗਿੱਲ ਸਾਹਿਬ ਦਾ ਜੋ ਕੰਮ ਕਰਨ ਦਾ ਤਰੀਕਾ, ਉਹਨਾਂ ਦਾ ਲੋਕਾਂ ਦੇ ਵਿੱਚ ਵਿਚਰਨ ਦਾ ਤਰੀਕਾ, ਉਹਨਾਂ ਦੀ ਸੇਵਾ ਭਾਵਨਾ ਦੇਖੀ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਪਾਸੋਂ ਕੁਛ ਪ੍ਰਾਪਤ ਹੋਵੇਗਾ।
ਅੱਛਾ, ਫੈਸਲਾ ਕਿਵੇਂ ਦੇਖਦੇ ਹੋ ਰਣਜੀਤ ਸਿੰਘ ਗਿੱਲ ਦਾ ਕਿ ਜਿਹੜਾ ਉਹਨਾਂ ਨੇ ਲਿਆ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਣ ਦਾ, ਅਸਤੀਫਾ ਦਿੱਤਾ, ਫਿਰ ਬੀਜੇਪੀ ਜੁਆਇਨ ਕੀਤੀ, ਕੀ ਲੱਗਦਾ ਕਿ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਕਿਹਾ ਸੀ ਗਰੁੱਪ ਬਣਿਆ ਹੋਇਆ ਸੁਖਬੀਰ ਬਾਦਲ ਦੇ ਨਜ਼ਦੀਕ, ਕਿ ਫੈਸਲੇ ਸਹੀ ਨਹੀਂ ਲਏ ਜਾ ਰਹੇ, ਤਾਂ ਕੁਛ ਕਾਰਨ ਸੀ ਬਣਦੇ ਸੀ, ਕਦੇ ਗੱਲਬਾਤ ਹੋਈ ਸੀ ਕਿ ਮੈਂ ਘੁਟਨ ਮਹਿਸੂਸ ਕਰ ਰਿਹਾ ਅਕਾਲੀ ਦਲ ਦੇ ਵਿੱਚ?
ਨਹੀਂ, ਇਸ ਵਿਸ਼ੇ ਬਾਰੇ ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਹਾਂ, ਉਹਨਾਂ ਨੇ ਅਕਾਲੀ ਦਲ ਛੱਡਿਆ, ਜਦੋਂ ਅਸਤੀਫਾ ਦਿੱਤਾ ਮੈਨੂੰ ਉਦੋਂ ਹੀ ਪਤਾ ਲੱਗਿਆ ਵੀ ਗਿੱਲ ਸਾਹਿਬ ਨੇ ਅਸਤੀਫਾ ਦੇ ਦਿੱਤਾ। ਚਲੋ ਉਹਨਾਂ ਦਾ ਆਪਣਾ ਇਹ ਨਿੱਜੀ ਨਿੱਜੀ ਵਿਚਾਰ ਹੈ ਉਹਨਾਂ ਦੇ ਵੀ ਉਹਨਾਂ ਨੇ ਕਿਸ ਪਾਰਟੀ ਜਾਣਾ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਉਹਨਾਂ ਨੂੰ ਬੀਜੇਪੀ ਦੀ ਜਿਹੜੀ ਆਈਡੀਓਲੋਜੀ ਹੈ ਉਹਨਾਂ ਦੇ ਕੋਈ ਵਧੀਆ ਲੱਗਿਆ ਉਹ ਉੱਧਰ ਗਏ। ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆਈਡੀਓਲੋਜੀ ਹੈ, ਸਿਧਾਂਤ, ਉਹ ਵਧੀਆ ਲੱਗਦੇ, ਅਸੀਂ ਨਹੀਂ ਗਏ। ਇਹ ਇੱਕ ਅਲੱਗ ਵਿਸ਼ਾ ਹੈ, ਕਿਸ ਪਾਰਟੀ ਵਿੱਚ ਕਿਸ ਵਰਕਰ ਨੇ ਕੰਮ।
ਮਤਲਬ ਤੁਸੀਂ ਇਨਸਾਨੀਅਤ ਤੌਰ ਤੇ ਨਾਲ ਉਹਨਾਂ ਦੀ ਹਮਾਇਤ ਕਰਦੇ ਹੋ?
ਬਿਲਕੁਲ, ਮੈਂ ਇਨਸਾਨੀਅਤ ਤੌਰ 'ਤੇ ਇੱਕ ਪੰਜਾਬ ਦਾ ਨਾਗਰਿਕ ਹੋਣ ਦੇ ਨਾਤੇ ਮੈਂ ਉਹਨਾਂ ਦੀ ਹਮਾਇਤ ਇਸ ਕਰਕੇ ਕਰ ਰਿਹਾ ਵੀ ਕੋਈ ਵੀ ਚਾਹੇ ਕਿਸੇ ਵੀ ਪਾਰਟੀ ਦਾ ਲੀਡਰ ਹੈ, ਉਹ 'ਤੇ ਇਹੋ ਜਿਹੀ ਬਦਲੇ ਭਾਵਨਾ ਦੀ ਜਿਹੜੀ ਰਾਜਨੀਤੀ, ਕਿਉਂਕਿ ਅੱਜ ਸੱਤਾ ਦੇ ਵਿੱਚ ਆਪ ਪਾਰਟੀ ਹੈ, ਕੱਲ੍ਹ ਨੂੰ ਸੱਤਾ ਵਿੱਚ ਕੋਈ ਹੋਰ ਪਾਰਟੀ ਆ ਗਈ, ਜੇ ਮੰਨ ਲਓ ਇਹੋ ਜਿਹੀਆਂ ਇਹੋ ਜਿਹੀਆਂ ਕਾਰਵਾਈਆਂ ਏਜੰਸੀਆਂ ਨੂੰ ਵਰਤ ਕੇ ਉਹ ਸਰਕਾਰਾਂ ਵੀ ਝਾੜੂ ਵਾਲਿਆਂ ਦੇ, ਆਪ ਵਾਲਿਆਂ ਦੇ ਕਿਸੇ ਲੀਡਰ, ਅਸੀਂ ਉਹਨੂੰ ਵੀ ਮੰਦਭਾਗਾ ਕਹਾਂਗੇ।
ਹਾਂ। ਹਾਂ।
ਲੇਕਿਨ ਇਹ ਲੋਕਤੰਤਰ ਦੇ ਵਾਸਤੇ ਇਹ ਵਧੀਆ ਗੱਲ ਨਹੀਂ ਹੈਗੀ, ਇਹੋ ਜਿਹੀਆਂ ਬਦਲੇ ਦੀਆਂ ਭਾਵਨਾ ਨਾਲ ਜਿਹੜੀਆਂ ਕਾਰਵਾਈਆਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ। ਠੀਕ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਹਰਦੀਪ ਸਿੰਘ, ਜੋ ਕਿ ਰਣਜੀਤ ਸਿੰਘ ਗਿੱਲ ਦੇ ਪੁਰਾਣੇ ਸਾਥੀ ਰਹੇ ਨੇ, ਨਾਲ ਇਹਨਾਂ ਨੇ ਕੰਮ ਕੀਤਾ ਹੈ ਕਾਫੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਰਣਜੀਤ ਸਿੰਘ ਗਿੱਲ ਜਦੋਂ ਹਲਕਾ ਇੰਚਾਰਜ ਸੀ ਉਸ ਸਮੇਂ ਚੋਣਾਂ ਵੀ ਲੜੀਆਂ, ਤਾਂ ਦੂਜੇ ਪਾਸੇ ਪਹਿਲ ਦੇ ਆਧਾਰ 'ਤੇ ਨਾਲ ਹੋ ਕੇ ਜਿਹੜੇ ਪਾਰਟੀ ਵਿੱਚ ਕੰਮ ਕਰਦੇ ਸੀ। ਤਾਂ ਰਣਜੀਤ ਸਿੰਘ ਗਿੱਲ ਦੇ ਉੱਤੇ ਜੋ ਇਨਕਮ ਇਨਕਮ ਟੈਕਸ ਦੀਆਂ ਪਹਿਲਾਂ ਰੇਡਾਂ ਹੋਈਆਂ ਨੇ, ਉਹਨਾਂ ਨੂੰ ਦੱਸਿਆ ਕਿ ਜੋ ਆਮ ਰੂਟੀਨ ਦੇ ਵਿੱਚ ਹੁੰਦੇ ਨੇ, ਕਿਉਂਕਿ ਵੱਡੇ ਬਿਜ਼ਨਸਮੈਨਾਂ ਦੇ ਹੁੰਦੇ, ਪਰ ਜਿਹੜੀ ਹੁਣ ਵਿਜੀਲੈਂਸ ਵਿਭਾਗ ਦੀ ਰੇਡ ਹੋਈ ਹੈ, ਉਹਨਾਂ ਨੂੰ ਦੱਸਿਆ ਕਿ ਇਹ ਰਾਜਨੀਤਿਕ ਨਾਲ ਜੁੜੀ ਹੋਈ ਹੈ, ਜਿਸ ਨੂੰ ਲੈ ਕੇ ਬਹੁਤ ਮੰਦਭਾਗਾ ਹੈ, ਕਿਉਂਕਿ ਇਹ ਰੇਡ ਰਾਤ ਹੀ ਸ਼ਾਮਲ ਹੋਏ ਰਣਜੀਤ ਸਿੰਘ ਗਿੱਲ ਤੇ ਸਵੇਰੇ ਹੀ ਵਿਜੀਲੈਂਸ ਘਰ ਪਹੁੰਚ ਗਈ, ਤਾਂ ਹਰ ਬੰਦਾ ਸਮਝਦਾ ਇਸ ਤਰੀਕੇ ਨਾਲ ਇਹਨਾਂ ਵੱਲੋਂ ਕਿਹਾ ਗਿਆ। ਪਰ ਇਹਨਾਂ ਵੱਲੋਂ ਕਿਹਾ ਗਿਆ ਭਾਵੇਂ ਕਿ ਸਾਡੀ ਪਾਰਟੀਆਂ ਵੱਖ-ਵੱਖ ਹੋ ਗਈਆਂ, ਪਰ ਮੈਂ ਇੱਕ ਚੰਗੇ ਇਨਸਾਨ ਦੀ ਜ਼ਰੂਰ ਹਮਾਇਤ ਕਰਾਂਗਾ, ਕਿਉਂਕਿ ਰਣਜੀਤ ਸਿੰਘ ਗਿੱਲ ਇੱਕ ਚੰਗੇ ਇਨਸਾਨ ਨੇ, ਲੋਕਾਂ ਵਿਚਰਨ ਵਾਲੇ ਨੇ, ਤਾਂ ਕਰਕੇ ਹੀ ਲੋਕਾਂ ਦੇ ਵਿੱਚ ਉਹਨਾਂ ਦੀ ਛਵੀ ਬਣੀ ਹੋਈ ਹੈ। ਪਰ ਪਾਰਟੀ ਨੂੰ ਦੱਸਿਆ ਕਿ ਮੇਰੀ ਸ਼੍ਰੋਮਣੀ ਅਕਾਲੀ ਦਲ ਹੈ, ਭਾਵੇਂ ਉਹਨਾਂ ਦੀ ਬੀਜੇਪੀ ਹੈ ਹੁਣ, ਪਰ ਮੈਂ ਇੱਕ ਚੰਗੇ ਇਨਸਾਨ ਦੀ ਦੇ ਉੱਤੇ ਜੋ ਕਾਰਵਾਈ ਕੀਤੀ ਜਾ ਰਹੀ ਹੈ ਮੰਦਭਾਗਾ ਉਸ ਨੂੰ ਜ਼ਰੂਰ ਕਹਾਂਗਾ, ਭਾਵੇਂ ਕਿਸੇ ਹੋਰ 'ਤੇ ਵੀ ਹੁੰਦੀ ਤਾਂ ਵੀ ਅਸੀਂ ਇਸ ਤਰੀਕੇ ਦੇ ਸਵਾਲ ਜ਼ਰੂਰ ਚੁੱਕਦੇ। ਇਹਨਾਂ ਵੱਲੋਂ ਇਸ ਤਰੀਕੇ ਦੀ ਗੱਲ ਜਿਹੜੀ ਕਹੀ ਗਈ ਹੈ। ਦੇਖਦੇ ਕਿ ਰਣਜੀਤ ਸਿੰਘ ਗਿੱਲ ਦੇ ਉੱਤੇ ਹੁਣ ਕੀ ਕਾਰਵਾਈ ਹੁੰਦੀ ਹੈ, ਕੀ ਉਹਨਾਂ ਦੇ ਘਰੋਂ ਮਿਲਦਾ ਹੈ, ਕੀ ਵਿਜੀਲੈਂਸ ਵਿਭਾਗ ਕੋਈ ਪਰਚਾ ਦਰਜ ਕਰਦੀ ਹੈ ਜਾਂ ਅਰੈਸਟ ਪਾਉਂਦੀ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਤੇਜ ਸਿੰਘ।